ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਤੁਸੀਂ ਪਰਨਾ ਦੇਖ ਸਕਦੇ ਜੇ ਮੈਂ ਬੰਨ੍ਹਿਆ ਵਾ ਜਿਹੜਾ, ਇਹ ਹੈਗਾ ਜੀ ਫਰੀ ਸਟਾਈਲ ਪਰਨਾ ਤੇ ਹੈਗਾ 3 ਮੀਟਰ ਦਾ। ਅੱਜ ਤੁਹਾਨੂੰ ਇਹ ਪਰਨਾ ਬੰਨ੍ਹਣਾ ਸਿਖਾਵਾਂਗੇ, ਬਹੁਤ ਹੀ ਈਜ਼ੀ ਵੇ ਆ, ਸਪੈਸ਼ਲੀ ਜਿਮ ਵਾਲੇ ਭਰਾਵਾਂ ਲਈ ਤੇ ਜਿਹੜੇ ਸਕੂਲ ਜਾਂਦੇ ਆ ਮੇਰੇ ਛੋਟੇ ਭਰਾ, ਜਿਨ੍ਹਾਂ ਨੂੰ ਅਜੇ ਤੱਕ ਪੱਗ ਨਹੀਂ ਬੰਨ੍ਹਣੀ ਆਈ, ਉਹਨਾਂ ਵਾਸਤੇ ਆ ਪਰਨਾ ਵਾ। ਇਸ ਤੋਂ ਬਾਅਦ ਹੌਲੀ ਹੌਲੀ ਤੁਸੀਂ ਪੱਗ ਵੀ ਬੰਨ੍ਹਣ ਲੱਗ ਪਓਗੇ। ਸਭ ਤੋਂ ਈਜ਼ੀ ਜਿਹੜਾ ਵਾ ਉਹ ਪਰਨਾ ਹੀ ਹੁੰਦਾ ਵਾ ਤੇ ਵੱਟਾਂ ਵਾਲਾ ਸਪੈਸ਼ਲੀ ਜਿਹੜਾ ਉਹ ਸਭ ਤੋਂ ਈਜ਼ੀ ਹੁੰਦਾ ਵਾ। ਤੇ ਵੀਡੀਓ ਕਰਦੇ ਹਾਂ ਸ਼ੁਰੂ। ਸਭ ਤੋਂ ਪਹਿਲਾਂ ਤੇ ਆਪਾਂ ਸਿਰ ਸੁਰ ਵਾਹ ਕੇ ਬੇਸ ਬੂਸ ਬੰਨ੍ਹ ਲੈਣਾ ਵਾ। ਬੇਸ ਦੀ ਵੀਡੀਓ ਵੀ ਆਪਣੇ ਚੈਨਲ ਤੇ ਪਈ ਆ, ਜਿਨ੍ਹਾਂ ਨੂੰ ਨਹੀਂ ਪਤਾ ਜਾ ਕੇ ਚੈੱਕ ਆਊਟ ਕਰ ਸਕਦੇ ਜੇ। ਤੇ ਪਹਿਲਾਂ ਆਪਾਂ ਲਾਣਾ ਵਾ ਸਭ ਤੋਂ ਪਹਿਲਾਂ ਆਪਣੇ ਪਰਨੇ ਨੂੰ ਪਾਣੀ। ਇਹ ਜਿਹੜਾ ਪਰਨਾ ਵਾ ਇਹ ਸਿੰਗਲ ਆ, ਜਿੱਦਾਂ ਆਪਾਂ ਪੱਗ ਨੂੰ ਵਿੱਚ ਸੀਨ ਲਵਾਈ ਦੀ ਆ, ਇਹ ਉਸ ਤਰੀਕੇ ਦਾ ਨਹੀਂ ਹੈਗਾ। ਇਹ ਬਿਨਾਂ ਸੀਨ ਤੋਂ ਆ, ਸਿੰਗਲ 3 ਮੀਟਰ ਦਾ ਪਰਨਾ। ਤੇ ਇਸ ਨੂੰ ਸਭ ਤੋਂ ਪਹਿਲਾਂ ਮੈਂ ਹੁਣ ਪਾਣੀ ਲਾ ਲੈਣਾ ਵਾ, ਤੁਸੀਂ ਵੀ ਪਾਣੀ ਲਾ ਲੈਣਾ ਜਿਸ ਹਿਸਾਬ ਨਾਲ ਤੁਹਾਨੂੰ ਵਧੀਆ ਲੱਗਦਾ। ਜੇ ਸੁੱਕਾ ਬੰਨ੍ਹਣਾ ਤੁਸੀਂ ਸੁੱਕਾ ਬੰਨ੍ਹ ਸਕਦੇ, ਪਰ ਫਿਰ ਤੁਹਾਨੂੰ ਪਤਾ ਹਿਸਾਬ ਹੁੰਦਾ ਵਾ ਆਪਣਾ ਆਪਣਾ ਸਾਰਿਆਂ ਦਾ। ਤੇ ਮੈਂ ਜਿਹੜਾ ਵਾ ਪਾਣੀ ਲਾ ਲਿਆ ਵਾ। ਤੇ ਪਹਿਲਾ ਲੜ ਤੁਸੀਂ ਬਿਲਕੁਲ ਧਿਆਨ ਨਾਲ ਲਾਉਣਾ, ਜੇ ਤੁਸੀਂ ਮੂੰਹ 'ਚ ਪਾਉਣਾ ਮੂੰਹ 'ਚ ਪਹਿਲਾ ਲੜ ਪਾ ਕੇ ਤੇ ਬੰਨ੍ਹ ਸਕਦੇ, ਨਹੀਂ ਤਾਂ ਤੁਸੀਂ ਦੂਸਰੇ ਤਰੀਕੇ ਨਾਲ ਬੰਨ੍ਹ ਸਕਦੇ ਜੇ। ਪਹਿਲੇ ਲੜ ਦੇ ਵਿੱਚ ਪਾਉਣੇ ਆ ਵੱਟ ਥੋੜ੍ਹੇ, ਤਿੰਨ ਚਾਰ ਵੱਟ ਪਾ ਲੈਣੇ ਆ ਤੇ ਉਹਨਾਂ ਨੂੰ ਸਾਫ਼ ਕਰਨਾ ਚੰਗੀ ਤਰ੍ਹਾਂ, ਠੀਕ ਹੈ। ਤੁਸੀਂ ਦੇਖ ਸਕਦੇ ਮੈਂ ਚੰਗੀ ਤਰ੍ਹਾਂ ਸਾਫ਼ ਕਰਕੇ ਤੇ ਉਸ ਤਰੀਕੇ ਨਾਲ ਕਰਨਾ ਵਾ ਕਿ ਜਿਸ ਦਾ ਬਾਅਦ ਵਿੱਚ ਤੁਹਾਨੂੰ ਕੋਈ ਪ੍ਰੋਬਲਮ ਨਾ ਆਵੇ, ਠੀਕ ਹੈ। ਪਹਿਲਾ ਲੜ ਲਾ ਕੇ ਇੱਥੋਂ ਫਿਰ ਆਪਾਂ ਹੁਣ ਚੰਗੀ ਤਰ੍ਹਾਂ ਪਿੱਛੋਂ ਸਵਾਰਾ ਕਰਨਾ ਵਾ, ਵੀ ਜਿੱਦਾਂ ਪਿੱਛੋਂ ਕਈ ਵਾਰੀ ਨਾ ਲੜ ਮੁੜ ਜਾਂਦਾ, ਲੜ ਨੂੰ ਮੁੜਨ ਨਹੀਂ ਦੇਣਾ ਹੈਗਾ। ਤੇ ਉਸ ਤੋਂ ਚੰਗੀ ਤਰ੍ਹਾਂ ਸਵਾਰਾ ਕਰਨਾ। ਉਹ ਦੇਖੋ ਮੇਰਾ ਜਿੱਦਾਂ ਪਿੱਛੋਂ ਲੜ ਮੁੜਨ ਦਿਆ ਇੱਕ, ਤੇ ਉਸ ਤੋਂ ਬਾਅਦ ਉਹਨੂੰ ਸਵਾਰਾ ਕਰਨਾ ਆਪਾਂ ਥੱਲੇ ਕਰਕੇ ਨਾ, ਪਿੱਛੋਂ ਚੰਗੀ ਤਰ੍ਹਾਂ ਸਵਾਰਾ ਕਰਨਾ ਕਿ ਬਾਅਦ ਵਿੱਚ ਨਾ ਪ੍ਰੋਬਲਮ ਆਵੇ, ਕਿਉਂਕਿ ਜਦੋਂ ਆਪਾਂ ਅਗਲਾ ਲੜ ਲਾਉਣਾ ਵਾ ਨਾ ਤੇ ਉਹਦੇ ਵਿੱਚ ਫਿਰ ਸਾਨੂੰ ਪ੍ਰੋਬਲਮ ਆਉਣੀ। ਇਸ ਕਰਕੇ ਆਪਾਂ ਪਹਿਲਾਂ ਹੀ ਇਸ ਲੜ ਨੂੰ ਸਿੱਧਾ ਕਰ ਲੈਣਾ, ਠੀਕ ਹੈ। ਤੇ ਹੁਣ ਤੁਸੀਂ ਦੇਖ ਸਕਦੇ ਜੇ ਇਹ ਇਹਦੇ ਵਿੱਚ ਜਿਹੜੀ ਆ ਪੂਣੀ ਕਰਨ ਦੀ ਲੋੜ ਨਹੀਂ ਪੈਂਦੀ, ਇਸ ਕਰਕੇ ਮੈਂ ਬਿਨਾਂ ਪੂਣੀ ਤੋਂ ਕਰਦਾ। ਕਈ ਕਰ ਲੈਂਦੇ ਪਰ ਇਹਦੇ ਵਿੱਚ ਪੂਣੀ ਦੀ ਲੋੜ ਨਹੀਂ ਪੈਂਦੀ। ਇੱਥੋਂ ਫਿਰ ਆਪਾਂ ਹੁਣ ਪਾਉਣੇ ਆ ਇਹਦੇ ਵੱਟ। ਵੱਟ ਜਿਹੜੇ ਆ ਉਹ ਦੇਖ ਸਕਦੇ ਤੁਸੀਂ, 1, 2, 3, 4 ਤੇ 5। ਪੰਜ ਵੱਟ ਪਾ ਕੇ ਤੇ ਉਹਨੂੰ ਲਾ ਦੇਣਾ। ਜਿਹੜੇ ਬਾਕੀ ਆ ਉਹ ਆਪਣੇ ਆਪ ਬਣ ਜਾਣੇ। ਉਹਦੇ ਵੱਲੋਂ ਪੰਜ ਪਾਏ ਸੀ ਤੇ ਕਿੰਨੇ ਬਣ ਗਏ ਪਾ ਕੇ। ਤੇ ਹੁਣ ਤੁਸੀਂ ਦੇਖ ਸਕਦੇ ਮੈਂ ਸਵਾਰਾ ਕਰਕੇ ਤੇ ਇਹਦੇ ਵਿੱਚ ਮੈਂ ਨਾ ਉਹਨੂੰ ਕੱਪੜਾ ਪਾਉਣਾ, ਕਿਉਂਕਿ ਪਰਨਾ ਆਪਣਾ 3 ਮੀਟਰ ਦਾ ਤੇ ਮੇਰੇ ਸਿਰ ਦੇ ਹਿਸਾਬ ਨਾਲ ਪਰਨਾ ਬਹੁਤ ਨਿੱਕਾ ਵਾ, ਇਸ ਕਰਕੇ ਇਹਦੇ ਵਿੱਚ ਮੈਂ ਕੱਪੜਾ ਲਾਉਣਾ। ਇਹ ਜਿਹੜਾ ਪਰਨਾ ਪਟਕਾ ਮੈਂ ਥੱਲੇ ਪਾਉਣ ਲੱਗਾ, ਇਹ ਰੁਮਾਲ ਦੇ ਸਾਈਜ਼ ਦਾ ਵਾ, ਤੁਸੀਂ ਦੇਖ ਸਕਦੇ। ਇਹ ਨਾ ਥੋੜ੍ਹਾ ਅੱਗਿਓਂ ਸ਼ੇਪ ਬਣਾਉਣ ਦੇ ਵਾਸਤੇ ਤੇ ਸਾਈਡ ਤੋਂ ਸ਼ੇਪ ਬਣਾਉਣ ਦੇ ਵਾਸਤੇ ਮੈਂ ਇਹ ਪੱਗ ਦੇ ਵਿੱਚ ਰੱਖਿਆ ਵਾ ਕੱਪੜਾ। ਇੱਥੋਂ ਮੈਂ ਥੋੜ੍ਹੀ ਜਿਹੀ ਫਾਸਟ ਕੀਤੀ ਹੈ ਕਿਉਂਕਿ ਇੱਥੇ ਬਹੁਤ ਜ਼ਿਆਦਾ ਟਾਈਮ ਤੁਹਾਨੂੰ ਲੱਗ ਜਾਣਾ ਸੀ। ਤੇ ਤੁਸੀਂ ਦੇਖ ਸਕਦੇ ਉੱਥੋਂ ਨਾ ਫਿਰ ਵੱਟ ਉੱਥੋਂ ਵੀ ਚਾਰ ਪੰਜ ਹੀ ਪਾਉਣੇ ਆ ਆਪਾਂ।
ਤੇ ਚਾਰ ਪੰਜ ਵੱਟ ਪਾ ਕੇ ਤੇ ਜਿਹੜਾ ਤੁਹਾਡਾ ਲੜ ਆ ਉਹ ਬਿਲਕੁਲ ਘੈਂਟ ਲੱਗ ਗਿਆ ਵਾ। ਵੱਟ ਤੁਸੀਂ ਤਿੰਨ ਚਾਰ ਪਾਉਣੇ ਆ, ਉਹ ਪੰਜ ਪਾਉਣੇ ਆ ਤੇ ਉਹ ਬਾਕੀ 10-12 ਆਪ ਹੀ ਪੈ ਜਾਣੇ ਆ। ਤੇ ਜਿਹੜਾ ਲਾਸਟ ਲੜ ਨਾ, ਇਹ ਬਹੁਤ ਹੀ ਔਖਾ ਲੱਗਦਾ ਵਾ, ਇਸ ਕਰਕੇ ਮੈਂ ਤੁਹਾਨੂੰ ਵਧੀਆ ਜਿਹੜਾ ਆਈਡੀਆ ਦਊਂਗਾ। ਲੜ ਨੂੰ ਬਿਲਕੁਲ ਸਾਫ਼ ਕਰਕੇ ਨਾ ਉਹ ਇੱਕ ਡੁੰਗ ਪੈਣ ਤੇ ਆ ਵਾ, ਪਰ ਇਹ ਆਪਣਾ ਫਰੀ ਸਟਾਈਲ ਪਰਨਾ, ਇਹਦੇ ਵਿੱਚ ਆਪਾਂ ਬਾਅਦ ਚੋਂ ਸਵਾਰਾ ਕਰ ਸਕਦੇ ਹਾਂ। ਫਰੀ ਸਟਾਈਲ ਯਾਰ ਤੁਸੀਂ ਜੇ ਨਵਾਂ ਬੰਨ੍ਹਣਾ ਤੇ ਉਹਦੇ ਵਿੱਚ ਡੁੰਗ ਡੁੰਗ ਸਭ ਕੁਛ ਚੱਲਦਾ ਜਾਇਜ਼, ਤੇ ਉਸ ਨੂੰ ਵੈਸੇ ਆਪਾਂ ਸਿੱਧਾ ਵੀ ਕਰ ਸਕਦੇ ਹਾਂ, ਪਰ ਤੁਹਾਡੇ ਵਾਸਤੇ ਅਜੇ ਤੱਕ ਜਾਇਜ਼ ਆ। ਫੇਰ ਅਸੀਂ ਉਹ ਲੜ ਲਾ ਕੇ ਉਹ ਦੇਖ ਲਓ ਵੀ ਸ਼ੇਪ ਕਿੰਨੀ ਘੈਂਟ ਬਣ ਗਈ, ਜਿਹੜਾ ਕੱਪੜਾ ਥੱਲੇ ਪਿਆ ਸੀ ਉਹਦੀ ਵਜ੍ਹਾ ਨਾਲ ਕਿੰਨੀ ਘੈਂਟ ਸ਼ੇਪ ਬਣੀ ਹੈ। ਤੇ ਜਿਹੜੇ ਫਿਰ ਸਾਡਾ ਐਕਸਟਰਾ ਕੱਪੜਾ ਇੱਧਰ ਰਾਈਟ ਸਾਈਡ ਵਾਲਾ, ਉਹ ਆਪਾਂ ਪਿੱਛੇ ਜਿੱਥੇ ਆਪਾਂ ਲੜ ਨੂੰ ਖਤਮ ਕਰਦੇ ਚੰਗੀ ਤਰ੍ਹਾਂ ਪਿੱਛੇ ਖਿੱਚ ਲੈਣਾ, ਠੀਕ ਹੈ। ਉਸ ਤੋਂ ਬਾਅਦ ਸਿਰ ਢੱਕਣਾ ਵਾ। ਸਿਰ ਢੱਕਣਾ ਵਾ ਨਾ ਜਿਹੜਾ, ਉਹ ਬਹੁਤ ਹੀ ਜ਼ਰੂਰੀ ਹੈ, ਕਿਉਂਕਿ ਜੇ ਥੋੜ੍ਹਾ ਬਹੁਤਾ ਵੀ ਤੁਹਾਡਾ ਸਿਰ ਨੰਗਾ ਰਹਿ ਗਿਆ, ਫਿਰ ਉਹ ਦਸਤਾਰ ਜਿਹੜੀ ਹੈ ਸਹੀ ਨਹੀਂ ਲੱਗਦੀ ਹੈਗੀ। ਇਸ ਕਰਕੇ ਸਿਰ ਨੂੰ ਪਿੱਛੋਂ ਚੰਗੀ ਤਰ੍ਹਾਂ ਢੱਕ ਕੇ ਤੇ ਪਿੱਛੋਂ ਸਵਾਰਾ ਕਰਨਾ। ਤੇ ਹੁਣ ਆਪਾਂ ਪਿਛਲਾ ਜਿਹੜਾ ਲੜ ਲਾਉਣਾ, ਉਹ ਵੀ ਬਸ ਇਸ ਤਰੀਕੇ ਨਾਲ ਸਾਫ਼ ਕਰ ਲੈਣਾ। ਜੇ ਤੁਸੀਂ ਵੱਟਾਂ ਵਾਲਾ ਲਾਉਣਾ, ਵੱਟਾਂ ਵਾਲਾ ਲਾ ਸਕਦੇ, ਸਾਫ਼ ਕਰਕੇ ਬਸ ਨੋਰਮਲ ਲਾ ਕੇ ਤੇ ਜਿਹੜਾ ਆਪਣਾ ਪਰਨਾ ਵਾ ਆਪਣਾ ਰੈਡੀ ਹੋ ਜਾਊਗਾ। ਤੁਸੀਂ ਦੇਖ ਸਕਦੇ ਹੋ ਕਿੰਨੀ ਵਧੀਆ ਜਿਹੜਾ ਆਪਾਂ ਕੱਪੜਾ ਦਿੱਤਾ ਵਿੱਚ ਪੱਗ ਦੇ, ਉਸ ਕੱਪੜੇ ਦੇ ਨਾਲ ਜਿਹੜੀ ਆਪਣੀ ਪੱਗ ਦੀ ਸ਼ੇਪ ਕਿੰਨੀ ਵਧੀਆ ਆ ਚੁੱਕੀ ਹੈ, ਤੁਸੀਂ ਦੇਖ ਸਕਦੇ ਆ। ਇਸ ਤੋਂ ਬਾਅਦ ਹੁਣ ਮੇਰੇ ਕਈ ਭਰਾਵਾਂ ਦੀ ਜਿਹੜੀ ਦਾੜ੍ਹੀ ਤੇ ਜਿਹੜੇ ਮੁੱਛਾਂ ਦਾ ਰੌਲਾ ਵਾ, ਉਹ ਵੀ ਆਪਾਂ ਇਹ 'ਚ ਹੀ ਸੋਲਵ ਕਰ ਦੇਣਾ। ਤੁਸੀਂ ਕੰਘੇ ਨਾਲ ਇੱਦਾਂ ਵਾਹ ਕੇ, ਕੋਈ ਜੈਲ ਜੁਲ ਕੁਛ ਨਹੀਂ ਲਾਉਣ ਦੀ ਲੋੜ, ਕੰਘੇ ਨਾਲ ਇੱਦਾਂ ਵਾਹ ਲੈਣੀ ਹੈ ਤੇ ਬਸ ਇੱਦਾਂ ਮਰੋੜਾ ਦੇ ਲੈਣਾ ਮੁੱਛਾਂ ਨੂੰ ਤੇ ਚੱਕੋ ਜੀ, ਠੀਕ ਹੈ।
Thank you for watching.